15 20 25 30 35 40 250 55 60 65 70 75 80 85
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ ਕੋਟਕਪੂਰਾ ਮੰਡੀ ਦੇ ਵਿੱਚ। ਕੋਟਕਪੂਰਾ ਮੰਡੀ ਦੇ ਵਿੱਚ ਸਵੇਰ 7:30 ਵਜੇ ਜਿਹੜੀ ਤੂੜੀ ਦੀ ਬੋਲੀ ਆਉਂਦੀ ਆ, ਜਿਨ੍ਹਾਂ ਕਿਸਾਨ ਭਰਾਵਾਂ ਨੇ ਵੇਚਣੀ ਹੁੰਦੀ ਆ, ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਟਰਾਲੀਆਂ ਭਰ ਕੇ ਲੈ ਆਉਂਦੇ ਆ। ਸਵੇਰ ਸਦਿਆਂ ਸਦਿਆਂ ਤੇ 7:30 ਵਜੇ ਬੋਲੀ ਸਟਾਰਟ ਹੋ ਜਾਂਦੀ ਆ। ਜਿਨ੍ਹਾਂ ਨੇ ਕਿਸਾਨਾਂ ਨੇ ਲੈਣੀ ਹੁੰਦੀ ਆ, ਉਹ ਬਈ ਆਪਦਾ 7:30 ਵਜੇ ਆ ਜਾਂਦੇ ਆ। ਤੇ ਅੱਜ ਤੁਹਾਨੂੰ ਲਾਈਵ ਦਿਖਾਵਾਂਗੇ ਬੋਲੀ ਦਾ ਰੇਟ ਕੀ ਰਹਿੰਦਾ ਹੈ। ਅੰਦਰ ਦੀ ਤੂੜੀ ਵੀ ਆਈ ਹੈ ਤੇ ਬਾਹਰ ਦੀ ਵੀ ਆਈ ਹੈ, ਜਿਵੇਂ ਕੋਈ ਤੂੜੀ ਕੋਈ ਬਰੀਕ ਹੁੰਦੀ ਹੈ ਉਹ ਵੀ ਆਈ ਹੈ। ਲਾਈਵ ਰੇਟ ਵਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ ਜੇ। ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡੇ ਪਿਆਰ ਸਦਕਾ ਹੀ ਕਿਸਾਨ ਵੀਰੋ ਆਪਾਂ ਦੂਰ ਦੂਰ ਮੰਡੀਆਂ ਦੇ ਵਿੱਚ ਜਾਂਦੇ ਆ। ਠੀਕ ਹੈ, ਆਜੋ ਫਿਰ ਦਿਖਾਉਣੇ ਆ ਤੁਹਾਨੂੰ ਲਾਈਵ ਤੂੜੀ ਦਾ ਰੇਟ।
25 30 ਰੁਪਏ, 450 ਸਾਢੇ ਚਾਰ ਸੌ ਨਿੱਕਾ ਤੇ ਮੂੰਹ ਸਾਢੇ ਤਿੰਨ ਸੌ ਨਹੀਂ ਪੁੱਛਿਆ ਤਾਂ ਯਾਰ ਭੁਲੇਖਾ ਨਹੀਂ ਲੱਗਣ ਦਿੰਦੇ। ਸਾਢੇ ਤਿੰਨ ਸੌ ਬੋਲਾਂਗੇ ਨਾ, ਜਾਊਗੀ ਬਾਈ, ਉਹ ਵੀ ਸੰਧਮੀ ਜਾਣੀ ਆ। ਲਿਖੋ ਜੀ ਸੰਧਮੀ ਇਹ ਵੀ।
ਲਓ ਬਈ, ਆ ਗਈ ਅਗਲੀ ਟਰਾਲੀ ਜਿਹੜੀ ਕੁਆਲਿਟੀ ਫੁੱਲਿਆਂ ਵਰਗੀ ਜਮਾਂ।
ਵਧੀਆ ਬਾਈ, ਬੋਲੋ। 300।
ਲੈ ਬਈ ਆ ਅੰਦਰ ਦੀ ਤੂੜੀ ਆ।
300 300।
ਅੰਦਰ ਦੀ ਆ ਬਈ?
ਅੰਦਰ ਦੀ, ਅੰਦਰ ਦੀ ਬਈ।
300, 5, 10, 15, 20, 25, 30, 330 ਰੁਪਏ ਬੋਲਣਾ ਬਾਈ ਕਿ ਨਾ?
330 ਰੁਪਏ ਲੱਗ ਗਈ ਬਈ ਅੰਦਰ ਦੀ ਤੂੜੀ, 330 ਬਈ।
ਆ ਲਾਈ ਵੀਰ ਗਿੱਲੀ ਗੁੱਲੀ ਤਾਂ ਨਹੀਂ ਨਹੀਂ ਆਈ ਨਿਕਲੂਗੀ ਸਾਰੀ ਰੰਗ ਹੀ ਹੈ ਬਰੀਕ ਉਤਰਾ ਸਹੀ ਹੈ ਯਾਰ ਤਰਪਾਲ ਵਾਲੀ ਆ ਲੈ ਬੋਲ ਬਾਈ, ਬੋਲੋ ਬੋਲੋ ਬੋਲ। ਘਰ ਵਾਲੇ ਜਾਏਗਾ ਬਾਈ?
ਯਾਰ ਇੱਕ ਮਿੰਟ, ਮੈਂ ਬਾਅਦ ਚ ਗੱਲ ਕਰਦਾ।
ਹੈ ਯਾਰ ਬਾਈ 200 ਰੁਪਿਆ, 5, 10, 15, 20, 25, 30, 35, 40, 250, 55, 60, 65, 70, 75, 80, 85, 90, 290 ਬੋਲਾਂਗੇ ਨਾ? 290 ਰੁਪਏ ਬਈ। ਇੱਕੋ ਜੀ ਆਈ, ਬੋਲੋ।
ਆ ਪਰਚੀ ਉਹਦੀ ਫੜ ਲਾ ਬਾਈ। ਅਰੇ ਬੋਲੋ ਬਾਈ।
ਦੂਜੇ ਨੂੰ ਇਹ ਦੇ ਦੇ।
ਕਿਹੜਾ ਦੂਜਾ ਸੀਗਾ? ਲੈਂਦੀ ਹੋਈ ਆ ਲਿਖੀ ਬਾਈ, ਕਿੱਥੇ ਆ ਵਿਜੇ?
290।
ਬਾਈ ਜੀ 290 ਹੋਈ ਹੈ, 290 ਇਹ ਲਈ ਚੱਲੀ ਹੈ।
ਠੀਕ ਹੈ, ਠੀਕ ਹੈ।
ਬਈ ਨਹੀਂ, ਉਹ ਕਿਰਾਏ ਦਾ ਕਰਾ ਦੇ।
ਤੇਰੀ ਡਲੀ ਹੈ ਇਹ
ਇਹ ਮੇਰੀ ਆ, ਉਹ ਉਹ ਸਾਡੀਆਂ ਇੱਕੋ ਹੀ ਆ।
ਇੱਕੋ ਹੀ ਆ
ਕਿੱਥੇ ਜਾਣੀ ਆ? ਘਰ ਵਾਲੇ 200 ਰੁਪਿਆ ਮਿਲੂਗਾ ਬਾਈ।
ਕਿਰਾਇਆ ਮਿਲੂਗਾ
ਮਿਲੂਗਾ ਨਾਲ।
ਹਾਂ, ਗੱਲ ਹੋਈ ਚੰਗੀ।
ਆ ਲਿਖ ਦਿੰਨੇ ਆ ਪਰਚੀ ਤੇ ਯਾਰ, ਬਾਹਲੀ ਗੱਲ ਆ ਤਾਂ
ਲਓ ਬਈ, ਅਗਲੀ ਟਰਾਲੀ ਫੇਰ ਆ ਗਈ।
ਪੂਰਾ
ਕੁਆਲਿਟੀ ਇਹ ਵੀ ਬਹੁਤ ਵਧੀਆ ਬਈ।
ਵੱਡੀ ਚੰਗੀ ਲਿਆਇਆ ਹੈ।
ਅੰਦਰ ਦੀ ਤੂੜੀ ਬੋਲੋ ਜੀ।
ਠੀਕ ਆ, ਇਹ ਜ਼ਿਆਦੇ ਇਹ ਫਿਰ ਉਹ ਫਰੀ
ਬੋਲੋ ਜੀ ਬੋਲੋ।
ਚੱਲ 280 ਬੋਲ ਕੇ ਨਾ ਇੱਕ ਵਾਰੀ।
ਚੱਕ ਬਈ
280 ਰੁਪਏ, 80, 280 ਰੁਪਏ ਬੋਲਣਾ ਬਾਈ ਕਿਨੇ? 280 ਰੁਪਏ।
ਭਰਾਵਾ ਹਾਂ
ਯਾਰ ਗਾਂ ਬੋਲੋ ਉਹਨਾਂ ਨੂੰ ਖਵਾ ਦਿਆ ਕਰ ਥੋੜਾ ਥੋੜਾ ਲਿਆ ਕੇ
280 ਜੀ
ਬੋਲਣਾ ਕਹਿਣਾ ਤੇਰੇ ਕਰਕੇ 30 ਰੁਪਏ ਵੱਧ ਪਾਏ ਆ।
ਉਹਦੇ ਨੂੰ
ਉਹ ਸਿਰ ਮਾਰੀ ਜਾਂਦਾ ਨਹੀਂ ਆਂਦਾ। ਅੰਦਰ ਦੀ ਆ ਫੇਰ ਹੀ ਰਹੂਗੀ
ਲਓ ਬਈ ਆ ਗਈ ਅਗਲੀ ਟਰਾਲੀ ਜਿਹੜੀ ਕੁਆਲਿਟੀ ਫੁੱਲਿਆਂ ਵਰਗੀ ਜਮਾਂ।
ਵਧੀਆ ਬਾਈ ਬੋਲੋ। 300।
ਲੈ ਬਈ ਆ ਅੰਦਰ ਦੀ ਤੂੜੀ ਆ।
300 300।
ਅੰਦਰ ਦੀ ਆ ਬਈ।
ਅੰਦਰ ਦੀ, ਅੰਦਰ ਦੀ ਬਈ।
300, 5, 10, 15, 20, 25, 30, 330 ਰੁਪਏ ਬੋਲਣਾ ਬਾਈ ਕਿ
ਚੱਲ ਬਈ ਚੱਲ ਚੱਲ ਬਈ ਚੜ।
330 ਰੁਪਏ ਲੱਗ ਗਈ ਬਈ ਅੰਦਰ ਦੀ ਤੂੜੀ 330 ਬਈ।
ਫੜ ਲਈ ਉਹਨੂੰ ਕਹਿਤਾ ਬਾਈ।